ਪਰਮ ਸਤਿਕਾਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਬਹੁਤ ਹੀ ਵਿਸ਼ੇਸ਼ ਮੁੱਦੇ ਤੇ ਬਚਨ ਬਿਲਾਸ ਕਰਾਂਗੇ, ਜਿਸ ਵਿੱਚ ਆਪ ਸਭ ਦੀ ਸਹਿਮਤੀ ਜ਼ਰੂਰੀ ਹੈ। ਬਚਨ ਕਰਨ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਬਾਰੇ ਵਿਚਾਰ ਹੋਣੀ ਹੈ। ਸਾਡੀਆਂ ਸਮੂਹ ਸੰਗਤਾਂ ਸਤਿਗੁਰਾਂ ਦੀ ਹਜ਼ੂਰੀ ਅੰਦਰ ਬਿਰਾਜਮਾਨ ਨੇ। ਸੋ ਆਪੋ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਨੇ। ਸੋ ਸਾਨੂੰ ਵੀ ਨਿਭਾਗੇ ਜਿਹਿਆਂ ਨੂੰ ਸਮਾਂ ਮਿਲਿਆ ਹੈ ਆਪਣੀ ਗੱਲ ਕਰਨ ਦਾ, ਜਿਸ ਵਿੱਚ ਜੋ ਵੀ ਮੈਂ ਗੱਲਾਂ ਕਰਾਂਗਾ, ਇਸ ਵਿੱਚ ਕੋਈ ਝੂਠ ਨਹੀਂ, ਸਾਰੀ ਸੱਚਾਈ ਹੈ। ਇਸ ਸੱਚਾਈ ਨੂੰ ਹੁਣ ਤੁਸੀਂ ਦੇਖਣਾ ਹੈ ਕਿ ਬਾਬਾ ਜੀ ਝੂਠ ਬੋਲ ਰਹੇ ਨੇ ਕਿ ਸੱਚ ਬੋਲ ਰਹੇ ਨੇ। ਹੁਣ ਬਾਬਿਆਂ ਦੇ ਆਪਾਂ ਇਹ ਸੋਚੀਏ ਕਿ ਗੁਰੂ ਘਰ ਦੇ ਵਿੱਚ 24 ਘੰਟੇ ਗੁਰੂ ਸਾਹਿਬਾਨ ਦੇ ਚਰਨਾਂ ਦੇ ਵਿੱਚ ਡਿਊਟੀ ਕਰ ਰਹੇ ਨੇ ਗ੍ਰੰਥੀ ਸਿੰਘ। ਉਹਨਾਂ ਗ੍ਰੰਥੀ ਸਿੰਘਾਂ ਨੂੰ ਕੋਈ ਛੁੱਟੀ ਨਹੀਂ, ਹਰ ਵਕਤ ਗੁਰੂ ਸਾਹਿਬਾਨ ਦੀ ਹਜ਼ੂਰੀ ਅੰਦਰ ਹਰ ਇੱਕ ਦੀ ਆਵਾਜ਼ ਦੇਣੀ। ਕੋਈ ਵੀ ਆਵਾਜ਼ ਆ ਜਾਏ, ਫੋਨ ਕਰਦੇ ਨੇ, ਬਾਬਾ ਜੀ ਆਵਾਜ਼ ਦਿਓ, ਅਸੀਂ ਆਵਾਜ਼ ਦਿੰਦੇ ਹਾਂ। ਪਰ ਸਾਡੇ ਨਾਲ ਵਿਤਕਰਾ ਕੀ ਹੋ ਰਿਹਾ ਹੈ? ਸਾਡੀ ਆਮਦਨ ਦੇ ਵਿੱਚ ਜਿਹੜਾ ਫਰਕ ਪੈ ਰਿਹਾ ਜਾ ਰਿਹਾ ਹੈ, ਉਹ ਫਰਕ ਕੀ ਹੈ? ਇਸ ਬਾਰੇ ਆਪਾਂ ਖੁੱਲ੍ਹ ਕੇ ਵਿਚਾਰ ਕਰਾਂਗੇ ਕਿ ਆਪਾਂ ਪਹਿਲੋਂ ਦੇਖੀਏ ਕਿ ਸ਼ਗਨ ਘਰਾਂ ਦੇ ਵਿੱਚ ਲੱਗਦੇ ਸੀ। ਕੋਈ ਬਾਬਾ ਜੀ ਨੂੰ ਕੋਈ ਚਾਰ ਆਨੇ ਹੁੰਦੇ ਸਨ, ਪਾਠ ਕਰਾਏ ਜਾਂਦੇ ਸਨ, ਸ਼ਗਨ ਲਵਾਏ ਜਾਂਦੇ ਸਨ ਘਰਾਂ ਦੇ ਵਿੱਚ। ਤੇ ਇਹ ਸ਼ਗਨ ਵੀ ਹੁਣ ਮਾਡਰਨ ਹੋ ਗਏ ਨੇ ਤੇ ਪੈਲਸਾਂ ਦੇ ਵਿੱਚ ਸ਼ਗਨ ਗਏ ਚਲੇ ਨੇ। ਸਭ ਤੋਂ ਪਹਿਲਾਂ ਇੱਕ ਨੰਬਰ ਤੇ ਬਾਬਾ ਜੀ ਦੀ ਇਹ ਆਮਦਨ ਗਈ।
ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਆਨੰਦ ਕਾਰਜਾਂ ਤੇ। ਹੁਣ ਆਨੰਦ ਕਾਰਜ ਵੀ ਜਿਹੜੇ ਹੋਣ ਲੱਗ ਪਏ ਨੇ, ਉਹ ਆਨੰਦ ਕਾਰਜ ਜਿਹੜੇ ਨੇ ਉਹ ਵੀ ਹੁਣ ਪੈਲਸਾਂ ਦੇ ਵਿੱਚ ਬਰਾਤ ਹੁੰਦੀ ਹੈ ਤੇ ਕਿਸੇ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੁੰਦੇ ਨੇ, ਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਡਿਊਟੀ ਦੇ ਰਹੇ ਨੇ ਉਹ ਬੈਠੇ ਨੇ ਵਿਹਲੇ, ਉਹਨਾਂ ਨੂੰ ਕੁਝ ਨਹੀਂ ਮਿਲਦਾ। ਹੁਣ ਇੱਕ ਨਵਾਂ ਰਿਵਾਜ ਚੱਲ ਗਿਆ ਹੈ, ਰੱਬ ਨਾ ਕਰੇ, ਅਸੀਂ ਨਹੀਂ ਇਹ ਕਹਿੰਦੇ, ਗੁਰੂ ਮਹਾਰਾਜ ਸਭ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ੇ। ਹੁਣ ਮਰਗ ਦੇ ਭੋਗ ਵੀ ਹੁਣ ਕੀ ਕਰ ਰਹੇ ਨੇ ਕਿ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਪਵਾ ਰਹੇ ਨੇ। ਬਾਬਾ ਜੀ ਤੋਂ ਸਾਰੇ ਜਿੰਨੇ ਵੀ ਮਰਯਾਦਾ ਦੇ ਅਨੁਸਾਰ ਸਾਰਾ ਕੁਝ ਕਰਵਾਉਂਦੇ ਨੇ, ਸੰਸਕਾਰ ਤੋਂ ਲੈ ਕੇ ਲਾਹਣੀਆਂ ਸਾਹਿਬ ਦੇ ਪਾਠ ਤੋਂ ਲੈ ਕੇ ਸਾਰਾ ਪਾਠ ਕਰਨਾ, ਤੇ ਉਪਰੰਤ ਜਿਹੜਾ ਭੋਗ ਹੈ ਉਹ ਭੋਗ ਵੀ ਹੁਣ ਸ਼ਹਿਰਾਂ ਦੇ ਵਿੱਚ ਪਾਉਣ ਲੱਗ ਪਏ ਨੇ। ਅੱਛਾ, ਹੁਣ ਬਾਬਾ ਜੀ ਕਿੱਧਰ ਜਾਣ, ਬਾਬਾ ਜੀ ਨੂੰ ਕਿਹੜੇ ਪਾਸਿਓਂ ਆਮਦਨੀ ਹੋਵੇ? ਹੁਣ ਸਾਨੂੰ ਜਿਹੜੀ ਛਮਾਈ ਮਿਲਦੀ ਹੈ, ਦਾਣੇ ਮਿਲਦੇ ਨੇ, ਖੁੱਲ੍ਹੀ ਸੇਵਾ ਹੈ, ਉਹ ਵੀ ਕੋਈ ਆਪਦੀ ਮਰਜ਼ੀ ਨਾਲ ਕੋਈ ਗੱਟਾ ਦੇ ਜਾਂਦਾ, ਅੱਧਾ ਗੱਟਾ, ਦੋ ਦੋ ਗੱਠਾਂ ਬੰਨ੍ਹਿਆ ਹੁੰਦਾ। ਸਾਰੇ ਗ੍ਰੰਥੀ ਸਾਡੇ ਨਾਲ ਸਹਿਮਤ ਹੋਣਗੇ ਇਸ ਗੱਲ ਦੇ ਵਿੱਚ। ਕੋਈ ਕਿਸੇ ਨੂੰ ਤਨਖਾਹ ਦਿੰਦਾ, ਕੋਈ ਕਿਵੇਂ, ਕੋਈ ਕਿਵੇਂ। ਇਹ ਸਾਡੀਆਂ ਭਾਈ ਮੰਗਾਂ ਨੇ। ਜੇਕਰ ਕਿਸੇ ਨੇ ਆਨੰਦ ਕਾਰਜ ਕਰਵਾਉਣੇ ਨੇ, ਕਰਵਾਓ ਜੀ ਸਦਕੇ, ਜਿੱਥੇ ਮਰਜ਼ੀ ਕਰਵਾਓ, ਪਰ ਸਾਨੂੰ ਉਹਦੀ ਭੇਟਾ ਪੂਰੀ ਦਿੱਤੀ ਜਾਏ। ਨੰਬਰ 2, ਜੇ ਕੋਈ ਸ਼ਗਨ ਕਿਤੇ ਪਾਸੇ ਲਵਾ ਰਿਹਾ ਹੈ, ਉਹ ਸ਼ਗਨ ਦੇ ਹਿਸਾਬ ਦੇ ਨਾਲ ਸਾਨੂੰ ਪੂਰੀ ਭੇਟਾ ਦਿੱਤੀ ਜਾਵੇ। ਜੇ ਕੋਈ ਮਰਗ ਦੇ ਪਾਠ ਤੇ ਭੋਗ ਪਾਸੇ ਕਰਵਾ ਰਿਹਾ ਹੈ, ਤਾਂ ਉਹਦੀ ਫੁੱਲ ਭੇਟਾ ਜਿਹੜੀ ਹੈ ਉਹ ਪਿੰਡ ਦੇ ਗ੍ਰੰਥੀ ਸਿੰਘ ਨੂੰ ਦਿੱਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਗ੍ਰੰਥੀ ਸਿੰਘ ਨੂੰ, ਗ੍ਰੰਥੀ ਸਿੰਘ ਦੇ ਪਰਿਵਾਰ ਦੇ ਜੀਵਨ ਨੂੰ, ਗ੍ਰੰਥੀ ਸਿੰਘ ਦੇ ਜੀਵਨ ਨੂੰ ਉੱਚਾ ਚੁੱਕਣ ਲਈ ਇਹ ਸਾਨੂੰ ਕਰਨਾ ਪੈਣਾ ਹੈ, ਤੇ ਨਹੀਂ ਤਾਂ ਗ੍ਰੰਥੀ ਦਾ ਭਵਿੱਖ ਆਉਣ ਵਾਲਾ ਮਾੜਾ ਹੀ ਹੈ। ਪਹਿਲਾਂ ਵੀ ਮਾੜਾ ਹੈ ਤੇ ਹੁਣ ਵੀ ਮਾੜਾ ਚੱਲ ਰਿਹਾ। ਇਸ ਵਿੱਚ ਸਾਰੇ ਗ੍ਰੰਥੀ ਸਾਹਿਬਾਨ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਪਹੁੰਚਾਓ, ਲਾਈਕ ਕਰੋ। ਤੇ ਆਪਾਂ ਇਹ ਆਪਣੀ ਗੱਲ ਜਿਹੜੀ ਰੱਖੀ ਹੈ, ਇਹ ਸਾਰੀ ਦੁਨੀਆ ਤੱਕ ਜਾਣੀ ਚਾਹੀਦੀ ਹੈ ਕਿ ਇਹ ਪਿੰਡਾਂ ਦੇ ਗ੍ਰੰਥੀਆਂ ਨਾਲ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿੱਥੋਂ ਪਰਿਵਾਰ ਪਾਲਣਗੇ, ਇੰਨਾ ਇੰਨਾ ਕਰਜ਼ਾ ਚੜ੍ਹਿਆ, ਕਿੱਥੋਂ ਕਰਜ਼ਾ ਲਾਹੁਣਗੇ, ਘਰ ਬੇਘਰ ਹੋਏ ਪਏ ਨੇ, ਘਰ ਅਸੀਂ ਜਾਂਦੇ ਨਹੀਂ, ਘਰਾਂ ਦੇ ਵਿੱਚ ਸਾਡੇ ਦੇਖੋ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ।
ਇਹ ਇੱਕ ਦੁਖੀ ਹਿਰਦੇ ਨਾਲ ਅਸੀਂ ਸਾਰੀਆਂ ਸੰਗਤਾਂ ਨੂੰ, NRI ਵੀਰਾਂ ਨੂੰ, ਨਗਰ ਨਿਵਾਸੀਆਂ ਨੂੰ ਤੇ ਹੋਰ ਗੁਰੂ ਨਾਨਕ ਨਾਮ ਲੇਵਾ ਸਾਰੀਆਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਗ੍ਰੰਥੀ ਸਿੰਘਾਂ ਬਾਰੇ ਸੋਚੋ। ਇੱਕ ਦਿਲ ਦਾ ਵਲਵਲਾ ਸੀ ਕਿ ਇਹ ਜਿਹੜਾ ਮੈਂ ਆਪ ਜੀ ਅੱਗੇ ਰੱਖਿਆ ਹੈ, ਇਸ ਨੂੰ ਤੁਸੀਂ ਜਿਵੇਂ ਮਰਜ਼ੀ ਸਮਝੋ, ਪਰ ਇਹ ਸਾਡੇ ਦਿਲ ਦੀਆਂ ਭਾਵਨਾ ਨੇ ਕਿ ਸਾਡੀ ਆਮਦਨ ਕਿਹੜੇ ਪਾਸਿਓਂ ਰਹਿ ਗਈ। ਨਾ ਸਾਨੂੰ ਸੰਗਰਾਂਦ ਦਾ ਓਨਾ ਕੁਛ ਮਿਲਦਾ ਹੈ, ਨਾ ਮੱਸਿਆ, ਨਾ ਪੁੰਨਿਆ, ਕੁਛ ਨਹੀਂ ਮਨਾਇਆ ਜਾਂਦਾ। ਤੇ ਸਾਡੀ ਆਮਦਨ ਕਿੱਧਰ ਜਾਏਗੀ? ਅਸੀਂ ਦੋ ਫੁਲਕੇ ਖਾਣ ਵਾਸਤੇ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਹਾਂ। ਅਸੀਂ ਗੁਰੂ ਘਰ ਦੀ ਸੇਵਾ ਨਿਮਰਤਾ ਸਹਿਤ ਕਰ ਰਹੇ ਹਾਂ, ਦਿਨ ਪਰ ਰਾਤ ਕਰ ਰਹੇ ਹਾਂ। ਸਾਡੀ ਸੇਵਾ ਦੇ ਵਿੱਚ ਕੋਈ ਕੋਤਾਹੀ ਹੈ ਤਾਂ ਉਹ ਦੱਸੀ ਜਾਏ। ਅਸੀਂ ਕਹਿੰਦੇ ਹਾਂ, ਖੁੱਲ੍ਹ ਕੇ ਸਾਨੂੰ ਦੱਸੋ, ਕੋਈ ਸੇਵਾ ਦੇ ਵਿੱਚ ਸਾਡੀ ਘਾਟ ਹੈ। ਗ੍ਰੰਥੀ ਸਿੰਘ ਨੂੰ ਉਤਸ਼ਾਹ ਦਿਓ ਤੁਸੀਂ, ਗ੍ਰੰਥੀ ਸਿੰਘ ਨੂੰ ਉੱਚਾ ਚੁੱਕਣ ਲਈ ਤੁਸੀਂ ਸਾਡੀ ਸਪੋਰਟ ਕਰੋ ਤੇ ਅਸੀਂ ਵੀ ਖੁਸ਼ੀ-ਖੁਸ਼ੀ ਹੋਰ ਵੱਧ ਚੜ੍ਹ ਕੇ ਅਸੀਂ ਸੇਵਾ ਕਰੀਏ, ਅਸੀਂ ਬੱਚਿਆਂ ਨੂੰ ਸੰਥਿਆ ਦਈਏ, ਪ੍ਰਚਾਰ ਕਰੀਏ, ਹੋਰ ਵੀ ਬਹੁਤ ਕੁਝ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਪੋਰਟ ਚਾਹੀਦੀ ਹੈ। ਸਪੋਰਟ ਮਾਇਆ ਕਰਕੇ, ਮਾਇਆ ਦੀ ਬਹੁਤ ਵੱਡੀ ਤਾਕਤ ਹੈ। ਮਾਇਆ ਦੇ ਨਾਲ ਪ੍ਰਚਾਰ ਹੁੰਦਾ ਹੈ, ਮਾਇਆ ਦੇ ਨਾਲ ਹੀ ਸਭ ਥਾਂ ਤੇ ਜਾਇਆ ਜਾਂਦਾ ਹੈ। ਇਸ ਵਾਸਤੇ ਸਾਰੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੈ, ਇਹ ਬੇਨਤੀ ਨੂੰ ਪ੍ਰਵਾਨ ਕਰੋ ਜੀ ਸਾਡੀ ਨੂੰ, ਤੇ ਇਹ ਬੇਨਤੀਆਂ ਅੱਗੇ ਤੋਂ ਅੱਗੇ ਪਹੁੰਚਾਓ, ਇਸ ਬਾਰੇ ਸੋਚੋ। ਮੇਰਾ ਨੰਬਰ ਹੈ, ਜਿਸ ਨੇ ਕੰਟੈਕਟ ਕਰਨਾ ਹੈ, 9878761926। ਇਹ WhatsApp number ਹੈ, 8360415070, ਇਹ ਮੇਰਾ ਕਾਲ ਨੰਬਰ ਹੈ। ਜਦੋਂ ਮਰਜ਼ੀ ਕੋਈ ਵੀ ਪੁੱਛ ਸਕਦਾ ਹੈ। ਇਹ ਹਰੇਕ ਗ੍ਰੰਥੀਆਂ ਦੀ ਇਹ ਪ੍ਰੋਬਲਮ ਹੈ, ਮੇਰੇ ਇਕੱਲੇ ਦੀ ਨਹੀਂ। ਜਿਹਨੂੰ ਮਰਜ਼ੀ ਪੁੱਛ ਲਓ। ਆਹ ਵੀਡੀਓ ਆਪਾਂ ਪਾ ਰਹੇ ਹਾਂ, ਇਸ ਵਿੱਚ ਕਿੰਨਾ ਕਿੰਨਾ ਦੇ ਕਮੈਂਟ ਆਉਂਦੇ ਨੇ, ਕਿਸ ਤਰ੍ਹਾਂ ਦੇ ਆਉਂਦੇ ਨੇ, ਇਹ ਤੁਹਾਡੇ ਨੇ ਪੜ੍ਹਨੇ ਨੇ। ਤੇ ਇਸ ਤੋਂ ਬਾਅਦ ਤੁਸੀਂ ਇਹ ਨਾਨਕ ਨਾਮ ਲੇਵਾ ਸੰਗਤਾਂ ਨੇ ਇਹਨਾਂ ਤੇ ਸਟੈਂਡ ਲੈਣਾ ਹੈ। ਇਹ ਬੇਨਤੀ ਸਾਰੀਆਂ ਸੰਗਤਾਂ ਨੂੰ ਕਰ ਰਹੇ ਹਾਂ। ਸੋ ਭੁੱਲਾਂ ਚੁੱਕਾਂ ਦੀ ਮਾਫੀ, ਕੋਈ ਗਲਤੀਆਂ ਹੋਣਗੀਆਂ ਤਾਂ ਅਸੀਂ ਭੁੱਲਣਹਾਰ ਹਾਂ, ਇਨਸਾਨ ਹਾਂ, ਭੁੱਲ ਜਾਂਦੇ ਹਾਂ, ਕਲਯੁਗੀ ਜੀਵ ਹਾਂ, ਪਰ ਸਾਡੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਜਾਣ, ਸਾਨੂੰ ਇਹ ਭੇਟਾਵਾਂ ਦਿੱਤੀਆਂ ਜਾਣ, ਅਸੀਂ ਆਪਣੇ ਬੱਚਿਆਂ ਦਾ ਜੀਵਨ ਪੱਧਰ ਉੱਤੇ ਤੱਕ ਚੱਕ ਸਕੀਏ ਤੇ ਅਸੀਂ ਹੋਰ ਵੱਧ ਤੋਂ ਵੱਧ ਪ੍ਰਚਾਰ ਕਰ ਸਕੀਏ, ਅਸੀਂ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜ ਸਕੀਏ। ਅਗਰ ਜੇਕਰ ਸਾਨੂੰ ਕੋਈ ਮਾਇਕ ਸਹਾਇਤਾ ਹੀ ਨਹੀਂ ਕੋਈ ਦੇ ਰਿਹਾ, ਕਿਸੇ ਪਾਸੋਂ ਕੁਝ ਹੋ ਹੀ ਨਹੀਂ ਰਿਹਾ, ਤੇ ਅਸੀਂ ਕਿੱਧਰ ਨੂੰ ਜਾਈਏ? ਸਾਡੇ ਤੇ ਇੰਨਾ ਕਰਜ਼ਾ ਕੌਣ ਲਾਹਵੇ?
ਇਸ ਗੱਲ ਦੀਆਂ ਸਾਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ ਸਾਰਿਆਂ ਨੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਇਸ ਬਾਰੇ ਆਪਣਾ ਵਿਚਾਰ ਸਾਰੇ ਦਿਓ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਬੇਨਤੀਆਂ ਸਾਰਿਆਂ ਨੇ ਪ੍ਰਵਾਨ ਕਰਨੀਆਂ ਜੀ। ਜੇ ਕੋਈ ਗਲਤੀ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।